ਗੁਰਦਾਸਪੁਰ ਦੇ ਨਜ਼ਦੀਕੀ ਕਸਬਾ ਧਾਰੀਵਾਲ ਵਿੱਚ ਤਿੰਨ ਪਰਿਵਾਰਾਂ ਦੀ ਜ਼ਿੰਦਗੀ ਨਰਕ ਤੋਂ ਘੱਟ ਨਹੀਂ ਹੈ। ਇਹ ਪਰਿਵਾਰ ਵਾਰਡ ਨੰਬਰ 9 ਦੇ ਵਿੱਚ ਪੈਂਦੀ ਨਵੀਂ ਆਬਾਦੀ ਦੀ ਇੱਕ ਤੰਗ ਜਿਹੀ ਗਲੀ ਵਿੱਚ ਰਹਿੰਦੇ ਨੇ। ਇਸ ਗਲੀ ਵਿੱਚ ਗਾਰੇ ਵਾਲਾ ਪਾਣੀ ਅਕਸਰ ਹੀ ਖੜਾ ਰਹਿੰਦਾ ਹੈ, ਜਿਸ ਕਰਕੇ ਆਲੇ ਦੁਆਲੇ ਬਦਬੂ ਫੈਲਣੀ ਸ਼ੁਰੂ ਹੋ ਗਈ ਹੈ। ਇਹਨਾਂ ਪਰਿਵਾਰਾਂ ਵਿੱਚ ਇੱਕ ਛੋਟਾ ਬੱਚਾ ਵੀ ਹੈ ਜੋ ਸਕੂਲ ਵਿੱਚ ਪੜ੍ਹਦਾ ਹੈ, ਪਰ ਹਲਕੀ ਜਿਹੀ ਬਾਰਿਸ਼ ਹੋਣ ਤੇ ਵੀ ਉਸ ਨੂੰ ਸਕੂਲ ਤੋਂ ਛੁੱਟੀ ਕਰਨੀ ਪੈਂਦੀ ਹੈ, ਕਿਉਂਕਿ ਗਲੀ ਵਿੱਚੋਂ ਲੰਘਣਾ ਔਖਾ ਹੋ ਜਾਂਦਾ ਹੈ। ਦਰਅਸਲ ਕਰੀਬ 30 ਸਾਲ ਪਹਿਲਾਂ ਵਸੇ ਇਸ ਇਲਾਕੇ ਦੇ ਵਿੱਚ ਅਜੇ ਤੱਕ ਸੀਵਰੇਜ ਨਹੀਂ ਪਿਆ। ਗਲੀਆਂ ਦੀਆਂ ਨਾਲੀਆਂ ਦੀ ਨਿਕਾਸੀ ਦੇ ਲਈ ਵੱਡੇ ਨਾਲੇ ਤਾਂ ਬਣਾਏ ਗਏ, ਪਰ ਇਹਨਾਂ ਦੀ ਨਿਕਾਸੀ ਨਹਿਰ ਦੇ ਸੂਏ ਵਿੱਚ ਨਹੀਂ ਕੀਤੀ ਗਈ। ਪਰ ਹੁਣ ਤਾਂ ਹੱਦ ਹੀ ਹੋ ਗਈ। 2 ਸਾਲ ਤੋਂ ਨਾਲੇ ਅੱਗਿਓਂ ਬੰਦ ਪਏ ਨੇ। ਜਰਾ ਜਿਹੀ ਬਰਸਾਤ ਹੋਣ ਤੇ ਨਾਲਿਆਂ ਦਾ ਪਾਣੀ ਬੈਕ ਮਾਰਨ ਲੱਗ ਜਾਂਦਾ ਹੈ। ਗਲੀ ਨੀਵੀਂ ਹੋਣ ਕਾਰਨ ਸਾਰਾ ਪਾਣੀ ਘਰਾਂ ਦੇ ਅੰਦਰ ਆ ਜਾਂਦਾ ਹੈ। ਨਗਰ ਕੌਂਸਲ ਦੇ ਅਧਿਕਾਰੀਆਂ, ਪ੍ਰਧਾਨ ਨੂੰ ਕਈ ਵਾਰ ਇਸ ਸਮੱਸਿਆ ਤੋਂ ਜਾਣੂ ਵੀ ਕਰਵਾਇਆ ਗਿਆ ਹੈ, ਪਰ ਹੱਲ ਅਜੇ ਤੱਕ ਨਹੀਂ ਹੋਇਆ। ਹੁਣ ਇਹ ਪਰਿਵਾਰ ਡਿਪਟੀ ਕਮਿਸ਼ਨਰ ਅਤੇ ਮੁੱਖ ਮੰਤਰੀ ਨੂੰ ਪੱਤਰ ਲਿਖਣ ਦੀ ਗੱਲ ਕਹਿ ਰਹੇ ਨੇ। ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ Jan Hetaishi ਦੇ ਲਈ।
ਬੋਲ ਸਮੱਸਿਆ, ਪਾਣੀ ਗਲੀ ਦੇ ਵਿੱਚ ਤਕਰੀਬਨ ਖੜ੍ਹਾ ਹੀ ਰਹਿੰਦਾ, ਕੋਈ ਨਿਕਾਸ ਨਹੀਂ ਗਾੜੀ, ਕੋਈ ਸਫਾਈ ਦਾ ਪ੍ਰਬੰਧ ਨਹੀਂ ਕਮੇਟੀ ਵੱਲੋਂ। ਉਹਨਾਂ ਨੂੰ ਬਾਰ-ਬਾਰ ਰਿਕੁਐਸਟ ਬਹੁਤ ਵਾਰੀ ਕੀਤੀ, ਆਪ ਵੀ ਮਿਲਿਆ ਮੈਂ, ਪਰ ਉਹਨਾਂ ਦੇ ਟਾਲ ਮਟੋਲ ਦੀ ਨੀਤੀ ਆ ਵੀ ਕਰਾ ਦਾਂਗੇ, ਕਰ ਦਾਂਗੇ, ਬਸ ਇਹੋ ਕਹਿ ਕੇ ਤੇ ਤੋਰ ਦਿੰਦੇ ਆ। ਤੇ ਕੋਈ ਉਹਨਾਂ ਦਾ ਪ੍ਰਬੰਧ ਨਹੀਂ ਇੱਥੇ, ਕੋਈ ਬੰਦਾ ਨਹੀਂ ਆਉਂਦਾ, ਕੋਈ ਨਿਕਾਸ ਨਹੀਂ ਹੈਗਾ। ਤੇ ਜਿਸ ਕਰਕੇ ਇਹ ਜੋ ਪਾਣੀ ਜਿਹੜਾ ਵਾ, ਇਹ ਬਰਸਾਤ ਜਦੋਂ ਹੁੰਦੀ ਹੈ, ਘਰਾਂ ਤੱਕ ਆ ਜਾਂਦਾ, ਬੈਕ ਆ ਜਾਂਦਾ ਤੇ ਵਿਹੜਿਆਂ ਵਿੱਚ, ਸਾਡੇ ਘਰਾਂ ਦੇ ਵਿੱਚ ਫਿਰਦਾ। ਕਾਰਨ ਇਹ ਹੈ ਜੀ ਵੀ ਸੜਕ ਉੱਚੀ ਆ ਗਲੀ ਨਾਲੋਂ, ਤੇ ਉਹਦਾ ਸੜਕ ਦਾ ਪਾਣੀ ਵੀ ਤੇ ਨਾਲੇ ਵਿੱਚ ਪੈਂਦਾ, ਤੇ ਨਾਲਾ ਜਿਹੜਾ ਵਾ ਉਹ ਸਫਾਈ ਦਾ ਨਿਕਾਸ ਕੋਈ ਨਹੀਂ ਤੇ ਨਾ ਸਫਾਈ ਦਾ ਕੋਈ ਨਿਕਾਸ ਹੈ। ਇਹਦੇ ਕਰਕੇ ਉਹ ਜਿਹੜਾ ਗਲੀ ਦੇ ਬੈਕ ਪਾਣੀ ਆਉਂਦਾ, ਨਾਲੀ ਦੇ ਵਿੱਚ ਵੀ ਆਉਂਦਾ ਤੇ ਘਰਾਂ ਤੱਕ ਆ ਜਾਂਦਾ, ਤੇ ਸਾਨੂੰ ਉੱਥੋਂ ਲੰਘਣਾ ਬੜਾ ਮੁਸ਼ਕਲ ਆ, ਪੈਦਲ ਜਾਣਾ ਵੀ ਮੁਸ਼ਕਲ ਆ, ਵਹੀਕਲ ਤੇ ਇੱਕ ਪਾਸੇ ਰਿਹਾ, ਬਹੁਤ ਮੁਸ਼ਕਲ ਆ।
ਇੱਕ ਬੱਚਾ ਵੀ ਦੇਖਿਆ ਇੱਥੇ, ਉਹ ਸਕੂਲ ਫਿਰ ਕਿੱਦਾਂ ਜਾਂਦਾ ਜੇ ਇੰਨੀ ਪ੍ਰੋਬਲਮ?
ਉਹ ਸਕੂਲ ਨੂੰ ਉਹਨਾਂ ਨੇ ਸਾਨੂੰ ਮਜਬੂਰ ਹੋ ਕੇ ਉਹਨੂੰ ਭੇਜਣਾ ਨਹੀਂ ਪੈਂਦਾ, ਛੁੱਟੀ ਕਰਾਉਣੀ ਪੈਂਦੀ ਹੈ।
ਅੱਗੋਂ ਪਿੱਛੋਂ ਵੀ ਖੜਾ ਹੀ ਰਹਿੰਦਾ ਹੈ।
ਇਹ ਅੱਗੋਂ ਪਿੱਛੋਂ ਵੀ ਪਾਣੀ ਜਿਹੜਾ ਹੈ, ਇਹ ਤੇ ਤਕਰੀਬਨ ਬਾਰਿਸ਼ ਨਾ ਵੀ ਹੋਵੇ, ਬੰਦ ਹੋਵੇ ਬਾਰਿਸ਼, ਤੇ ਉਹਦੇ ਬਾਅਦ ਵੀ ਪਾਣੀ ਖੜਾ ਹੀ ਰਹਿੰਦਾ ਤਕਰੀਬਨ। ਤੁਸੀਂ ਦੇਖ ਹੀ ਲਿਆ ਵੀ ਪਾਣੀ ਅਜੇ ਵੀ ਖੜਾ, ਬਦਬੂ ਆ ਰਹੀ ਆ, ਕੋਈ ਇੱਥੇ ਸੱਪ ਵੀ ਆਉਂਦੇ ਨੇ, ਡੱਡੂ ਵੀ ਆਉਂਦੇ ਆ, ਤੇ ਤਿਲਕਣ ਬਹੁਤ ਜ਼ਿਆਦਾ ਗਾਰ ਪਈ ਹੈ ਗਲੀ ਦੇ ਵਿੱਚ, ਜਿਹਦੇ ਕਰਕੇ ਪੈਦਲ ਲੰਘਣਾ ਬੜੀ ਮੁਸ਼ਕਲ ਆ। 2 ਸਾਲ ਤੋਂ ਪਹਿਲਾਂ ਦੇ, 2 ਸਾਲ ਤਕਰੀਬਨ ਹੋ ਗਏ ਆ। ਪਹਿਲਾਂ ਮਾੜਾ ਮੋਟਾ ਨਿਕਾਸ ਕਰਦੇ ਸੀ, ਹੁਣ ਜਾਂਦਾ ਸੀ, ਉਹ ਪਾਈਪ ਬੰਦ ਹੋ ਗਏ, ਸੂਏ ਤੇ ਪਾਣੀ ਸੁੱਟਿਆ ਸੀ, ਨਵੀਂ ਮੋਟਰ ਚੱਲਦੀ ਸੀ, ਹੁਣ ਮੋਟਰ ਵੀ ਬੰਦ ਆ ਤੇ ਪਾਈਪ ਵੀ ਬੰਦ ਆ, ਕੋਈ ਨਿਕਾਸ ਨਹੀਂ ਹੈਗਾ।
ਤੇ ਸਫਾਈ ਹੁੰਦੀ ਹੈ ਨਾਲੇ ਦੀ?
ਨਾ, ਕੋਈ ਨਾਲਿਆਂ ਦੀ ਨਿਕਾਸ ਹੈ, ਕੋਈ ਸਫਾਈ ਨਹੀਂ ਹੋ ਰਹੀ। ਇਹਨੂੰ ਸਾਡੀ ਗਲੀ ਦੇ ਵਿੱਚ ਜ਼ਿਆਦਾ ਪ੍ਰੋਬਲਮ ਆ ਕਿ ਸਾਡੀ ਗਲੀ ਥੋੜੀ ਨੀਵੀਂ ਆ, ਇਹਦੇ ਕਰਕੇ ਮਤਲਬ ਪਾਣੀ ਖੜਾ ਹੀ ਰਹਿੰਦਾ ਤਕਰੀਬਨ।
ਸ਼ਿਕਾਇਤ ਨਹੀਂ ਕੀਤੀ ਗਈ?
ਕੀਤੀ ਗਈ ਹੈ।
ਕਿੰਨੀ ਵਾਰੀ ਕੀਤੀ ਗਈ ਤੁਹਾਡੇ ਵੱਲੋਂ?
ਮੈਂ ਤਕਰੀਬਨ ਅਣਗਿਣਤ ਵਾਰੀ, ਪਤਾ ਨਹੀਂ ਕਿੰਨੀ ਵਾਰੀ ਪਰਸਨਲੀ ਪ੍ਰਧਾਨ ਜੀ ਨੂੰ ਮਿਲਿਆ, ਕਮੇਟੀ ਘਰ ਵੀ ਗਿਆ, ਲਿਖ ਕੇ ਵੀ ਦਿੱਤਾ, ਸਭ ਕੁਝ ਹੋਇਆ। ਕੌਂਸਲਰ ਨੂੰ ਮਿਲਿਆ, ਉਹਨੂੰ ਮਿਲਿਆ, ਉਹ ਤੇ ਉਹਨੇ ਵੀ ਗੱਲ ਨਹੀਂ ਸਾਡੀ ਕੋਈ ਸੁਣੀ।
ਕੀ ਕਹਿੰਦੇ ਆ?
ਬਸ ਉਹ ਕਹਿੰਦਾ ਜੀ ਮੈਂ ਕੋਈ ਨਹੀਂ, ਕਰਾ ਦਾਂਗੇ, ਕਰਾ ਦਾਂਗੇ, ਬਸ ਇਹੋ ਹੀ। ਕਰਾਉਂਦਾ ਕੋਈ ਨਹੀਂ ਹੈ। ਹੁਣ ਅਸੀਂ ਅੱਕ ਕੇ ਮੈਂ ਕੋਸ਼ਿਸ਼ ਕਰਾਂਗਾ ਵੀ ਮੈਂ ਹੁਣ ਉਹਨਾਂ ਨੂੰ ਜਾ ਕੇ ਬੇਨਤੀ ਕਰਾਂ, ਡਿਪਟੀ ਕਮਿਸ਼ਨਰ ਗੁਰਦਾਸਪੁਰ ਨੂੰ, ਕਿ ਸਾਡਾ ਕੋਈ ਸੁਣਵਾਈ ਨਹੀਂ ਹੋ ਰਹੀ, ਕਮੇਟੀ ਵਾਲੇ ਕੋਈ ਗੱਲ ਨਹੀਂ ਸੁਣਦੇ, ਇਸ ਕਰਕੇ ਮੈਂ ਤੁਹਾਡੇ ਕੋਲ ਆਇਆ ਤੇ ਸਾਡਾ ਹੱਲ ਕਰਾਇਆ ਜਾਏ।
ਮੇਰਾ ਨਾਂ ਰਾਜਵਿੰਦਰ ਕੌਰ, ਮੈਂ ਟੀਚਰ ਜਿਹੜੀ ਆਪਣੀ ਰਿਟਾਇਰ ਹੋਈ ਹਾਂ। ਇਹ ਗਲੀ ਦੀ ਸਮੱਸਿਆ ਹੈ ਵੀ ਇੱਥੇ ਮੀਂਹ ਜਦੋਂ ਪੈਂਦਾ, ਇੱਥੇ ਬਹੁਤ ਗੰਦ ਪੈਂਦਾ, ਪਾਣੀ ਬੜਾ ਆ ਜਾਂਦਾ ਇੱਥੇ, ਘਰਾਂ ਦੇ ਵਿੱਚ ਆਉਂਦਾ ਪਾਣੀ, ਲੰਘਣਾ ਬੜਾ ਮੁਸ਼ਕਲ ਹੈ ਜੀ। ਪਾਣੀ ਉਦਾਂ ਹੀ ਖੜਾ ਰਹਿੰਦਾ, ਜਿਹੜਾ ਬਾਕੀਆਂ ਦਾ ਆਉਂਦਾ ਪਾਣੀ, ਉਹ ਸਾਰਾ ਇੱਧਰ ਨੂੰ ਹੀ ਆਉਂਦਾ ਪਾਣੀ ਜੀ। ਹਾਂ, ਬਹੁਤ ਹੈ ਜੀ, ਫਿਰ ਡੱਡੂ ਬੜੇ ਆਉਂਦੇ, ਡੱਡੂਆਂ ਦੇ ਮਗਰ ਸੱਪ ਵੀ ਆ ਜਾਂਦੇ ਆ ਜੀ, ਉਹ ਘਰਾਂ ਦੇ ਵਿੱਚ ਸੱਪ ਵੀ ਵੜਦੇ। ਫਿਰ ਏਦਾਂ ਗੁਜ਼ਾਰਾ ਫਿਰ ਏਦਾਂ ਹੀ ਆ ਵੀ ਇਹ ਨਾਲ ਕੰਧ ਦੇ ਨਾਲ ਹੱਥ ਲਾ ਲਾ ਕੇ ਤੇ ਫਿਰ ਗਾਂਹ ਲੰਘੀਦਾ, ਉਦਾਂ ਤਿਲਕਣ ਬਹੁਤ ਜ਼ਿਆਦੀ ਆ।
ਲੰਘਿਆ ਨਹੀਂ ਜਾਂਦਾ।
ਲੰਘਿਆ ਨਹੀਂ ਜਾਂਦਾ।
ਤੇ ਸ਼ਿਕਾਇਤ ਨਹੀਂ ਕੀਤੀ ਇਹਦੀ ਨਗਰ ਕੌਂਸਲ?
ਇਹਨੂੰ ਆਪਣੇ ਐਮਸੀ ਨੂੰ ਕਹੀਦਾ ਵਾ, ਨਾ ਕਰ ਦੇਣਾ, ਕਰ ਦੇਣਾ, ਮੁੜ ਕੇ ਕੋਈ ਆਉਂਦਾ ਹੀ ਨਹੀਂ ਆ।
ਸਿੰਘ ਰਿਟਾਇਰ।